ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਸੋਸ਼ਲ ਮੀਡੀਆ ਦੇ ਰਾਹੀਂ ਸਾਰੇ ਤੇ ਪ੍ਰੈਸ ਰਾਹੀਂ ਸਾਰੇ ਹੀ ਵਰਕਰਾਂ ਦਾ, ਪਾਰਟੀ ਵਰਕਰਾਂ ਦਾ ਤੇ ਅਹੁਦੇਦਾਰ ਸਾਹਿਬਾਨਾਂ ਦਾ, ਜਿਨ੍ਹਾਂ ਨੇ ਮੈਨੂੰ ਪਾਰਟੀ ਦੇ ਟਿਕਟ ਤੋਂ ਨਿਵਾਜਿਆ। ਗਹਿਲ ਜ਼ੋਨ ਤੋਂ ਜ਼ਿਲ੍ਹਾ ਬਰਨਾਲੇ ਦੀ ਜ਼ਿਲ੍ਹਾ ਪ੍ਰੀਸ਼ਦ ਚੋਣ ਜੋ ਚੌਦਾਂ ਤਰੀਕ ਨੂੰ ਹੋਣ ਜਾ ਰਹੀ ਹੈ, ਗਹਿਲ ਜ਼ੋਨ ਦੇ ਉੱਤੋਂ ਮੈਨੂੰ ਪਾਰਟੀ ਨੇ ਟਿਕਟ ਦਿੱਤੀ ਆ ਤੇ ਬਹੁਤ ਹੀ ਭਰਵਾਂ ਹੁੰਗਾਰਾ ਮਿਲ ਰਿਹਾ। ਇਹ ਪਾਰਟੀ ਦੇ ਕੰਮਾਂ ਨੂੰ ਜੀ, ਸੀਐਮ ਸਾਹਿਬ ਦੀ ਨੀਅਤ ਨੂੰ ਜੋ ਹੁੰਗਾਰਾ ਮਿਲ ਰਿਹਾ, ਇਹ ਉਹਨਾਂ ਦੇ ਕੰਮਾਂ ਦੀ ਬਾਬਤ ਮਿਲ ਰਿਹਾ ਜੀ। ਜੋ ਹੁਣ ਤੱਕ ਸੀਐਮ ਸਾਹਿਬ ਨੇ ਕੰਮ ਕੀਤੇ ਸਾਢੇ ਤਿੰਨ ਸਾਲਾਂ ਦੇ ਵਿੱਚ, ਉਹ ਬਹੁਤ ਹੀ ਸ਼ਲਾਘਾਯੋਗ ਕਦਮ ਆ ਉਹਨਾਂ ਦਾ। ਤੇ ਇਹਦੇ ਵਿੱਚ ਆਪਾਂ ਭਲੀ ਭਾਂਤ ਜਾਣੂ ਹਾਂ ਵੀ ਸੀਐਮ ਸਾਹਿਬ ਬਿਲਕੁਲ ਹੀ ਇਮਾਨਦਾਰੀ ਤੇ ਤਨਦੇਹੀ ਦੇ ਨਾਲ Punjab ਨੂੰ ਅੱਗੇ ਤਰੱਕੀਆਂ ਦੇ ਵੱਲ ਲਿਜਾਣਾ ਚਾਹੁੰਦੇ ਨੇ ਤੇ ਉਹਨਾਂ ਦਾ ਸਾਥ ਦੇਣ ਦੇ ਲਈ ਉਹਨਾਂ ਦੀ ਟੀਮ, ਕੈਬਨਿਟ, ਸਾਰੀ ਕੈਬਨਿਟ ਸੀਐਮ ਸਾਹਿਬ ਦੀ ਤੇ ਨਾਲ ਲੋਕਾਂ ਦਾ ਹੁੰਗਾਰਾ ਉਹਨਾਂ ਦਾ ਹੌਸਲਾ ਵਧਾਉਣ ਦੇ ਵਿੱਚ ਮਦਦ ਕਰਦੀ ਆ। ਤੇ ਅੱਜ ਜਦੋਂ ਹੁਣ ਏਰੀਆ ਦੇ ਵਿੱਚ ਜਾਂਦੇ ਹਾਂ, ਹਲਕੇ ਦੇ ਵਿੱਚ ਜਾਂਦੇ ਹਾਂ, ਤਾਂ ਕਿਸੇ ਹੀ ਪਾਸਿਓਂ ਯਾਨੀ ਕਿ ਉਹਨਾਂ ਦੀ ਕੋਈ ਇਹੋ ਜਿਹੀ ਕੋਈ ਨੈਗੇਟਿਵ ਕਿਤੋਂ ਨਹੀਂ ਦਿਖਾਈ ਦਿੱਤੀ ਤੇ ਲੋਕਾਂ ਦੇ ਵਿੱਚ ਬਹੁਤ ਹੀ ਖੁਸ਼ੀ ਦੀ ਲਹਿਰ ਆ ਤੇ ਬਹੁਤ ਹੀ ਵਧੀਆ ਲੀਡ ਦੇ ਨਾਲ ਸਾਰੇ ਹੀ ਕੈਂਡੀਡੇਟਾਂ ਨੂੰ ਪਾਰਟੀ ਵਰਕਰਾਂ ਨੇ ਜਿਤਾ ਕੇ ਤੇ ਆਮ ਲੋਕਾਂ ਨੇ ਜਿਤਾ ਕੇ ਗਾਂਹ ਤੱਕ ਮਾਣ ਬਖਸ਼ਣਾ ਤੇ ਸਾਨੂੰ ਬਹੁਤ ਚੰਗੀ ਤਰ੍ਹਾਂ ਭਲੀ ਭਾਂਤ ਜਾਣੂ ਆ ਤੇ ਹੋਰਾਂ ਪਾਰਟੀਆਂ ਦਾ ਕੋਈ ਵੀ ਵਜੂਦ ਅੱਜ ਇੱਥੇ ਹਲਕੇ ਦੇ ਵਿੱਚ ਦੇਖਣ ਨੂੰ ਨਹੀਂ ਮਿਲ ਰਿਹਾ।
ਦੋ ਹਜ਼ਾਰ ਸਤਾਈ ਦੇ ਵਿੱਚ ਸਰ ਲੱਗਦਾ ਵੀ ਪੱਕੀ ਸਰਕਾਰ ਆਪਣੇ ਆਮ ਆਦਮੀ ਪਾਰਟੀ ਦੀ?
ਬਿਲਕੁਲ ਜੀ, ਇਹ ਨਿਸ਼ਾਨੀਆਂ ਹੁੰਦੀਆਂ ਨੇ ਜੀ। ਜ਼ਿਲ੍ਹਾ ਪ੍ਰੀਸ਼ਦ ਚੋਣਾਂ ਹੋਈਆਂ, ਜਿਮਨੀ ਚੋਣਾਂ ਹੋਈਆਂ, ਜਿਨ੍ਹਾਂ ਦੇ ਵਿੱਚ ਹੁਣ ਤੱਕ ਪਾਰਟੀ ਨੂੰ ਜਿੱਤ ਦਾ ਹੀ ਜਸ਼ਨ ਮਨਾਇਆ ਗਿਆ ਤੇ ਜਿੱਤ ਨਾਲ ਹੀ ਨਿਵਾਜਿਆ ਗਿਆ ਤੇ ਇਹ ਨਿਸ਼ਾਨੀਆਂ ਹੁੰਦੀਆਂ ਜੀ, ਆਉਣ ਵਾਲੀਆਂ ਸਤਾਈ ਦੇ ਵਿੱਚ ਵੀ ਪਾਰਟੀ ਨੇ ਯਾਨੀ ਕਿ ਲੀਡ ਲੈ ਕੇ, ਚੰਗੀ ਲੀਡ ਦੇ ਨਾਲ ਸ- ਆਉਣ ਵਾਲੀ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਹੀ ਹੋਵੇਗੀ।
ਬੋਲੇ ਸੋ ਨਿਹਾਲ।